अरे और यार, ओए, ਮੈਨੂੰ तो लगा हुआ है। और पीला पीला चमक रहा है।
ਨਹੀਂ ਤਾਂ ਕਿਸਾਨ
ਨਹੀਂ, ਉਹ ਹੌਲੀ ਹੌਲੀ ਘੱਟ, ਹੌਲੀ ਘੱਟ ਹੋਊਗਾ।
ਹਾਂ, ਹੁਣ ਉਹ ਮਤਲਬ ਜਿਹੜੇ 10-10 ਫੁੱਟ ਦੇ ਬੰਨ੍ਹ ਰਹਿ ਗਏ, ਉਹ 20 ਨੇ। ਉਹ ਜਦੋਂ ਹਾਈਟ ਹੁੰਦੀ ਜਦੋਂ ਨਹੀਂ।
ਠੀਕ ਹੈ ਜੀ।
ਅਰੇ ਭੀਮ ਸਿਆਣਾ ਪਹਿਲਾਂ ਹੀ ਦੂਰ ਖੜਾ ਹੈ।
ਵਾਰ ਪਹੁੰਚੇ ਹੋ ਪਿਛਲੇ 10 ਦਿਨਾਂ ਤੋਂ?
ਦੇਖੋ, ਪਹਿਲਾਂ ਨਾਲੋਂ ਤਾਂ ਕੁਝ ਪਾਣੀ ਉਤਰਿਆ ਲੱਗਦਾ ਹੈਗਾ, ਪਰ ਜਿੰਨੀਆਂ ਵੀ ਸੁਣੀਦਾ ਜਿਨ੍ਹਾਂ ਤੋਂ, ਪਿੱਛੇ ਪਾਣੀ ਉਤਰੇ ਨੂੰ ਤਕਰੀਬਨ 2 ਦਿਨ ਹੋ ਗਏ। ਇੱਥੇ ਪਾਣੀ ਕਿਉਂ ਨਹੀਂ ਉਤਰਿਆ, ਕਿੱਧਰੋਂ ਪਾਣੀ ਜਿਹੜਾ ਐਕਸਟਰਾ ਆ ਰਿਹਾ ਹੈ, ਉਹ ਸਾਰਿਆਂ ਵਾਸਤੇ ਇੱਕ ਸੋਚ ਦਾ ਵਿਸ਼ਾ ਬਣਿਆ ਹੋਇਆ ਹੈ। ਨਾ ਤਾਂ ਡਰੇਨੇਜ ਡਿਪਾਰਟਮੈਂਟ ਨਾਲ ਇਹ ਕੋਈ ਦੱਸ ਰਹੇ ਨੇ, ਸਵਾਲ ਵੀ ਕੀਤੇ ਨੇ ਮੈਨੂੰ ਲੱਗਦਾ ਪਿੱਛੇ ਕਿਸਾਨਾਂ ਨੇ ਮੰਤਰੀ ਨੂੰ ਵੀ, ਉਹਨਾਂ ਨੇ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਹਰਿਆਣਾ ਕੋਈ ਐਕਸਟਰਾ ਪਾਣੀ ਜਿਹੜਾ ਹੈ ਆਪਦੀਆਂ ਨਹਿਰਾਂ ਦਾ ਉਹ ਛੱਡ ਰਿਹਾ, ਜਿਹੜਾ ਘੱਗਰ ਚ ਆ ਰਿਹਾ, ਜਿਹਦੇ ਕਰਕੇ ਇਹ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਨਹੀਂ ਤਾਂ ਹੁਣ ਹਫ਼ਤੇ ਤੋਂ ਤਾਂ ਮੀਂਹ ਨਹੀਂ ਪਿਆ ਉੱਤੇ, ਖਾਸ ਤੌਰ ਤੇ ਉਤਲੇ ਏਰੀਆ ਜਿੱਥੋਂ ਪਾਣੀ ਸਾਰਾ ਆਉਂਦਾ ਹੈ। ਤੇ ਹੁਣ ਕਿਉਂ ਪਾਣੀ ਨਹੀਂ ਘਟ ਰਿਹਾ? 1-2 ਇੰਚ ਘਟਣਾ ਕੋਈ ਬਾਹਲੇ ਮਾਇਨੇ ਨਹੀਂ ਵੱਧ ਵੀ ਜਾਂਦਾ।
ਘਟਦਾ ਤਾਂ ਵੱਧ ਵੀ ਜਾਂਦਾ ਜੀ।
ਸੋ ਇਹਦੇ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਹਰਿਆਣਾ ਪਾਣੀ ਛੱਡ ਰਿਹਾ, ਉਹਨਾਂ ਨੂੰ ਰੋਕਣਾ ਚਾਹੀਦਾ।
ਇੱਕ ਪਾਣੀ ਵੀ ਸਾਫ਼ ਆ ਰਿਹਾ ਜਿਹੜਾ ਲੋਕਾਂ ਦਾ ਜਿਹੜਾ ਸ਼ੰਕਾ
ਉਹੀ ਹੈ, ਤਾਂ ਹੀ ਇਹ ਮਹਿਸੂਸ ਕਰਦੇ ਸਾਰੇ ਵੀ ਉਹ ਜਿਹੜਾ ਪਾਣੀ ਇਹਨਾਂ ਹਾਲਾਤਾਂ ਵਿੱਚ ਜਿਹੜਾ ਕਿਸੇ ਨਾ ਕਿਸੇ ਪਾਸੋਂ ਛੱਡਿਆ ਜਾ ਰਿਹਾ। ਸਾਫ਼ ਪਾਣੀ ਤਾਂ ਜਾਂ ਨਹਿਰਾਂ ਦਾ ਹੀ ਹੋ ਸਕਦਾ ਹੈਗਾ। ਘੱਗਰ ਦਾ ਪਾਣੀ ਤਾਂ ਕਦੇ ਆਪਾਂ ਦੇਖਦੇ ਹੀ ਆ, ਕਦੇ ਇੰਨਾ ਸਾਫ਼ ਆਇਆ ਹੀ ਨਹੀਂ ਜਿੰਨਾ ਹੁਣ ਆ ਰਿਹਾ।
ਸਰਕਾਰ ਦੇ
ਸਰਕਾਰ ਦਾ ਤਾਂ ਹੈ ਹੀ ਨਹੀਂ ਕੋਈ ਪ੍ਰਬੰਧ। ਲੋਕ ਆਪ ਰਾਖੀ ਕਰ ਰਹੇ ਨੇ। ਕੋਈ ਚੀਜ਼ ਨਹੀਂ, ਲੋਕ ਆਪ ਰਾਖੀ ਕਰ ਰਹੇ ਨੇ, ਲੋਕਾਂ ਦੀ ਮਸ਼ੀਨਰੀ ਹੈ, ਲੋਕਾਂ ਦਾ ਤੇਲ ਹੈ ਤੇ ਬੰਨ੍ਹ ਵੀ ਲੋਕ ਆਪ ਮਜ਼ਬੂਤ ਕਰ ਰਹੇ ਨੇ, ਬੋਰੀਆਂ ਵੀ ਆਪ ਲਾ ਕੇ ਚੱਕ ਕੇ ਜਿਹੜੀਆਂ ਜਿੱਥੇ ਜਿੱਥੇ ਬੰਨ੍ਹਾਂ ਤੇ ਲੋੜ ਹੈ, ਮਿੱਟੀ ਵੀ ਆਪ ਲਾ ਰਹੇ ਨੇ। ਸੋ ਸਰਕਾਰ ਦੇ ਅਫਸਰ ਤਾਂ ਜਿਹੜੇ ਖਾਸ ਤੌਰ ਤੇ ਡਰੇਨੇਜ ਮਹਿਕਮੇ ਦੇ ਨੇ, ਉਹ ਆ ਕੇ ਗੇੜਾ ਲਾ ਕੇ ਚਲੇ ਜਾਂਦੇ ਨੇ ਉੱਤੇ ਬੰਨ੍ਹ ਦੇ ਉੱਤੇ। ਉਹਨਾਂ ਨੇ ਕਦੇ ਵੀ ਇੱਕ ਪੈਸੇ ਦੀ ਵੀ ਸਹਾਇਤਾ ਲੋਕਾਂ ਦੀ ਅੱਜ ਤੱਕ ਨਹੀਂ ਕੀਤੀ।
ਪੰਜਾਬ ਸਰਕਾਰ ਵੱਲੋਂ
ਮੈਂ ਇਹ ਮੰਨਦਾ, ਇੱਕ ਤਾਂ ਖਾਸ ਤੌਰ ਤੇ ਜਿਹੜਾ ਮੁਆਵਜ਼ਾ ਹੈ ਫਸਲਾਂ ਦਾ, ਉਹ ਘੱਟ ਹੈ, ਉਹ ਵਧਾਉਣਾ ਚਾਹੀਦਾ ਹੈ। ਪੰਜਾਬ ਸਰਕਾਰ ਵੀ ਕੁਝ ਵਿੱਚ ਐਡ ਕਰੇ, ਦਿੱਲੀ ਸਰਕਾਰ ਵੀ ਐਡ ਕਰੇ, ਤਾਂ ਜਾ ਕੇ ਜਿਹੜਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਹੋਊਗੀ। ਮਕਾਨਾਂ ਲਈ ਜਿਹਦੇ ਕੋਈ ਨੁਕਸਾਨੇ ਗਏ ਮਕਾਨ ਜਾਂ ਢਹਿ ਗਏ, ਉਹਨਾਂ ਵਾਸਤੇ ਵੀ ਮੁਆਵਜ਼ਾ ਵਧਾਉਣ ਦੀ ਲੋੜ ਹੈ। ਜਿਹੜੇ ਪਸ਼ੂ ਕੋਈ ਮਰ ਗਏ, ਉਹਨਾਂ ਲਈ ਵੀ। ਬਾਕੀ ਤਾਂ ਸਰਕਾਰਾਂ ਦੇਖੋ ਆਪ ਕਰ ਲੈਣਗੀਆਂ, ਪਰ ਜਿਹੜੇ ਲੋਕਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰਾਂ ਦਾ ਸਾਰਾ ਦਾ ਸਾਰਾ ਸਮਾਨ ਜਿਹੜਾ ਵਿੱਚ ਵਹਿ ਗਿਆ ਜਾਂ ਨਸ਼ਟ ਹੋ ਗਿਆ, ਉਹਨਾਂ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਤੇ ਮੁਆਵਜ਼ਾ ਵਧਾਉਣਾ ਚਾਹੀਦਾ ਤੇ ਖੁੱਲ੍ਹ ਦਿਲੀ ਨਾਲ ਜਿਹੜੇ ਪੈਸੇ ਦੇਣੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਦੁਬਾਰੇ ਸਰਕਾਰਾਂ ਦੇ ਉੱਤੇ ਵਿਸ਼ਵਾਸ ਬਣ ਸਕੇ। ਨਹੀਂ, ਅੱਜ ਲੋਕਾਂ ਦਾ ਸਰਕਾਰਾਂ ਦੇ ਉੱਤੋਂ ਵਿਸ਼ਵਾਸ ਪੂਰਾ ਟੁੱਟ ਚੁੱਕਿਆ ਹੈ, ਜਿਹੜੀ ਇੱਕ ਲੋਕ ਰਾਜ ਵਾਸਤੇ, ਲੋਕਤੰਤਰ ਵਾਸਤੇ ਬੜੀ ਖਤਰੇ ਦੀ ਗੱਲ ਹੈ ਜਾਂ ਬੜੀ ਚਿੰਤਾ ਦਾ ਵਿਸ਼ਾ ਹੈ।
ਤੇ ਪੰਜਾਬ
ਇਹ ਨਾ ਇੱਕ ਦੂਜੇ ਤੇ ਦੋਸ਼ ਲਾਉਣ ਤੇ ਲੱਗੇ ਨੇ, ਇਹਨਾਂ ਲੋਕਾਂ ਦਾ ਨਹੀਂ ਸੋਚ ਰਹੇ, ਇਹ ਆਪਦੀ ਇਹਨਾਂ ਹਾਲਾਤਾਂ 'ਚ ਵੀ ਸਿਆਸਤ ਕਰ ਰਹੇ। ਇਹਦੇ ਦੋ ਪਹਿਲੂ ਹੁੰਦੇ ਨੇ। ਇੱਕ ਤਾਂ ਹੁੰਦਾ ਹੈ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੰਡ, ਉਹ ਪੱਕਾ ਪੈਸਾ ਸੂਬਿਆਂ ਕੋਲ ਹੁੰਦਾ ਹੈਗਾ। ਜਿਹੜਾ ਮੈਨੂੰ ਦੱਸਿਆ, ਮੈਨੂੰ ਐਗਜ਼ੈਕਟ ਦੇਖੋ ਪਤਾ ਨਹੀਂ, ਸਰਕਾਰ ਦੱਸਦੇ ਵੀ 12,000 ਕਰੋੜ ਰੁਪਏ ਕਹਿੰਦੇ ਨੇ ਵੀ ਪੰਜਾਬ ਕੋਲ ਪਿਆ ਹੈ ਖਾਤੇ 'ਚ। ਉਹ ਤੁਸੀਂ ਉਹਨਾਂ ਸ਼ਰਤਾਂ ਜਿਹੜੀਆਂ ਨੇ ਵਿੱਤ ਕਮਿਸ਼ਨ ਦੀਆਂ ਤੇ ਕੇਂਦਰ ਸਰਕਾਰ ਦੀਆਂ, ਉਹਦੇ ਤਹਿਤ ਤੁਸੀਂ ਇਮੀਡੀਏਟਲੀ ਖਰਚ ਸਕਦੇ ਹੋ, ਮੁਆਵਜ਼ਾ ਦੇ ਸਕਦੇ ਹੋ, ਹਰ ਚੀਜ਼ ਉਹਦੇ ਤੇ, ਜਿਹੜੇ ਕੋਈ ਸੜਕਾਂ ਟੁੱਟ ਗਈਆਂ ਹੋਰ, ਉਹਨਾਂ ਵਾਸਤੇ ਖਰਚ ਕਰ ਸਕਦੇ ਹੋ। ਪਰ ਉਹ ਓਨੇ ਹੀ ਖਰਚ ਕਰ ਸਕਦੇ ਹੋ ਜਿੰਨੇ ਦੀ ਉਹਦੇ ਵਿੱਚ ਮਨਜ਼ੂਰੀ ਹੈ। ਤੇ ਸਰਕਾਰ ਨੂੰ ਦੋਸ਼ ਦਿੰਦੀ ਹੈ, ਪਹਿਲਾਂ ਉਹ ਵੀ ਖਰਚਣ, 1600 ਕਰੋੜ ਤਾਂ ਅੱਡ ਹੈ। ਤੇ ਕੇਂਦਰ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਹੁਣ ਸਮੇਂ ਬਦਲ ਗਏ, ਪਿਛਲੇ ਕਈ ਸਾਲਾਂ ਤੋਂ ਉਨਾ ਹੀ ਜਿਹੜੀ ਹੈ ਮੁਆਵਜ਼ਾ ਚੱਲ ਰਿਹਾ, ਇਹਨੂੰ ਵਧਾਉਣਾ ਚਾਹੀਦਾ, ਘੱਟੋ ਘੱਟ ਦੁੱਗਣਾ ਕਰਨਾ ਚਾਹੀਦਾ। ਜੇ ਦੁੱਗਣਾ ਹੋਊਗਾ ਤਾਂ ਕੁਝ ਰੋਤ, ਦੁੱਗਣੇ ਨਾਲ ਵੀ ਪੂਰਾ ਨਹੀਂ ਹੋਣਾ, ਪਰ ਜੇ ਦੁੱਗਣਾ ਕਰਦੇ ਚਲੋ ਕੁਛ ਨਾ ਕੁਛ ਲੋਕਾਂ ਨੂੰ ਸਹਾਰਾ ਲੱਗ ਜਾਊਗਾ। 25% ਉਹਦੇ ਵਿੱਚ ਸੂਬਾ ਸਰਕਾਰ ਨੇ ਪਾਉਣਾ ਹੈ, 75% ਸੈਂਟਰ ਦੇਊਗੀ। ਤੇ ਦੋਨਾਂ ਹੈ ਨਹੀਂ ਵੀ ਮੁਆਵਜ਼ਾ ਇੱਕ ਨੇ ਦੇਣਾ, ਤੇ ਦੋਨਾਂ ਨੂੰ ਇਕੱਠੇ ਬੈਠ ਕੇ ਇਹ ਹੱਲ ਕਰ ਦੇਣਾ ਚਾਹੀਦਾ। ਕਿਉਂ ਇੱਕ ਦੂਜੇ ਤੇ ਦੋਸ਼ ਦੇ ਰਹੇ ਨੇ? ਉਹ ਕਈਆਂ ਦੇ ਉਹਨਾਂ ਨੇ ਘੱਟ ਦਿੱਤਾ। ਲੋਕਾਂ ਨੂੰ ਨਾ ਤਾਂ ਘੱਟ ਨਾਲ ਹੈ, ਵੱਧ ਨਾਲ ਹੈ, ਲੋਕਾਂ ਦਾ ਜਿਹੜਾ ਨੁਕਸਾਨ ਹੈ ਪੂਰਾ ਹੋਣਾ ਚਾਹੀਦਾ। ਉਹਦੇ ਵਾਸਤੇ ਸਿਆਸਤ ਬੰਦ ਕਰਕੇ ਇਹਨਾਂ ਨੂੰ ਇੱਕ ਪ੍ਰੋਪਰ ਸਹੀ ਅਸੈਸਮੈਂਟ ਕਰਕੇ ਨੁਕਸਾਨ ਦੀ ਉਹ ਭੇਜਣ, ਕੇਂਦਰ ਸਰਕਾਰ ਪੂਰੀ ਦੀ ਪੂਰੀ ਅਸੈਸਮੈਂਟ ਜਿਹੜੀ ਮਨਜ਼ੂਰ ਕਰੇ, ਇਹ ਮੈਂ ਬੇਨਤੀ ਕਰਦਾ। ਜਦ ਤਾਂ ਬੰਦਾ ਆਪਦੀ ਬਰਾਦਰੀ ਦਾ ਲਿਹਾਜ਼ ਕਰਦਾ ਹੀ ਹੈ, ਭਗਵੰਤ ਸਿੰਘ ਮਾਨ ਨੇ ਆਪਦੀ ਬਰਾਦਰੀ ਦਾ ਲਿਹਾਜ਼ ਕਰ ਲੈਂਦੇ ਨੇ, ਜਿਹੜਾ ਸ਼ਰਾਬ ਸ਼ਰੂਬ ਨਾਲ ਕੋਈ ਮਰੇ ਉਹਨੂੰ ਵੱਧ ਮੁਆਵਜ਼ਾ ਉਹ ਸੁਭਾਵਿਕ ਹੈ ਉਹਨਾਂ ਦਾ ਦੇਣਾ। ਪਰ ਦੇਖੋ, ਜਾਨ ਦਾ ਕੋਈ ਮੁੱਲ ਨਹੀਂ, ਜਿਹਦੇ ਪਰਿਵਾਰ ਦੇ ਵਿੱਚ ਚਲੇ ਗਏ ਉਹਨਾਂ ਨੂੰ ਭਾਵੇਂ ਕਰੋੜ ਰੁਪਏ ਨਾਲ ਵੀ ਉਹਨਾਂ ਦੀ ਪੂਰਤੀ ਨਹੀਂ ਹੋ ਸਕਦੀ, ਪਰ ਸਰਕਾਰ ਨੂੰ ਵਿਤਕਰਾ ਨਹੀਂ ਰੱਖਣਾ ਚਾਹੀਦਾ। ਜੇ ਇੱਕ ਨੂੰ ਡੈਥ ਦਾ ਦਿੱਤਾ ਤਾਂ ਦੂਜੇ ਨੂੰ ਉਦੋਂ ਕੁਦਰਤੀ ਆਫਤ ਤਾਂ ਹੋਰ ਵੀ ਵੱਧ, ਉਹ ਤਾਂ ਸੈਂਟਰ ਨੇ ਵੀ ਦੇਣਾ ਪੈਸਾ। ਹੁਣ ਤਾਂ 10 ਲੱਖ ਪੰਜਾਬ ਸਰਕਾਰ ਆਪਦਾ ਦੇਵੇ, ਸੈਂਟਰ ਸਰਕਾਰ ਦਾ ਵਿੱਚ ਪਾ ਕੇ ਹੋਰ ਵੀ ਵੱਧ ਜੂ ਲੋਕਾਂ ਨੂੰ। ਤੇ ਮੁਆਵਜ਼ਾ ਖੁੱਲ੍ਹਦਿਲੀ ਨਾਲ, ਮੈਂ ਤਾਂ ਦੋਨੇ ਸਰਕਾਰਾਂ ਨੂੰ ਬੇਨਤੀ ਕਰਦਾ, ਜਿਹੜੇ 200, 400, 500 ਕਰੋੜ ਰੁਪਏ ਨਾਲ ਕੋਈ ਫਰਕ ਨਹੀਂ ਪੈਣਾ ਸਰਕਾਰਾਂ ਨੂੰ, ਖੁੱਲ੍ਹਦਿਲੀ ਦੇ ਨਾਲ ਲੋਕਾਂ ਨੂੰ ਮੁਆਵਜ਼ਾ ਦੇਣ ਤਾਂ ਕਿ ਲੋਕਾਂ ਦਾ ਸਰਕਾਰਾਂ ਦੇ ਉੱਤੇ ਦੁਬਾਰੇ ਵਿਸ਼ਵਾਸ ਬਣੇ।